ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਹਾਜ਼ਰ ਹਾਂ ਤੁਹਾਡੇ ਸਾਹਮਣੇ socialmudda programme ਨੂੰ ਲੈ ਕੇ। ਗੱਲਬਾਤ ਕਰਾਂਗੇ ਸੋਸ਼ਲ ਮੁੱਦਿਆਂ ਦੀ, ਜੋ ਅਕਸਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀਆਂ ਨੇ ਤੇ ਉਹ ਸ਼ੋਸ਼ਾ ਬਣ ਜਾਂਦੀਆਂ ਨੇ, ਜਿਹਦੇ ਬਾਰੇ ਸਾਨੂੰ ਅਵੇਅਰ ਹੋਣਾ ਬਹੁਤ ਜ਼ਰੂਰੀ ਹੈ। ਤੁਹਾਡੇ ਲਈ, ਸਾਡੇ ਲਈ ਜਾਣਨਾ ਬੇਹੱਦ ਜ਼ਰੂਰੀ ਹੈ ਕਿ ਆਖਿਰ ਹੁੰਦੀ ਕੀ ਚੀਜ਼ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਜੋ ਕੁਝ ਵੀ ਵਾਇਰਲ ਹੋਇਆ ਆਪਾਂ ਉਹਨੂੰ ਸੱਚ ਮੰਨ ਲੈਂਦੇ ਹਾਂ। ਤੇ ਗੱਲਬਾਤ ਕਰਾਂਗੇ ਕੁਝ ਅਜਿਹੇ ਵਾਇਰਲ ਮੁੱਦਿਆਂ ਨੂੰ ਲੈ ਕੇ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ। ਤੇ ਸਭ ਤੋਂ ਪਹਿਲੀ ਗੱਲ ਆਪਾਂ ਕਰਾਂਗੇ ਜੋ ਜਾਣਕਾਰੀ ਬੇਹੱਦ ਜ਼ਰੂਰੀ ਹੈ। ਅਕਸਰ ਅਸੀਂ ATM ਦੇ ਵਿੱਚ ਪੈਸੇ ਕਢਾਉਣ ਲਈ ਜਾਂਦੇ ਹਾਂ ਤਾਂ ਬਹੁਤ ਵੱਡੀਆਂ ਕਈ ਵਾਰ ਸਾਡੇ ਨਾਲ ਘਟਨਾਵਾਂ ਵਾਪਰ ਜਾਂਦੀਆਂ ਨੇ। ਪੈਸੇ ਆਪਾਂ ਕੱਢਣ ਨੂੰ ਜਾਂਦੇ ਹਾਂ, ATM ਲਗਾਇਆ, ਵਿਡਰੋਲ ਦਾ ਮੈਸੇਜ ਵੀ ਆ ਜਾਂਦਾ, ਪਰ ਸਾਡੇ ਹੱਥ 'ਚ ਪੈਸਾ ਆਉਂਦਾ ਹੀ ਨਹੀਂ। ਤੇ ਮੇਰੇ ਨਾਲ ਮੇਰੇ ਸਹਿਯੋਗੀ ਜੁੜੇ ਨੇ ਪ੍ਰਦੀਪ ਮੈਮ, ਉਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਦੀਪ ਮੈਮ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰ ਲੈਂਦੇ ਹਾਂ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਮੈਮ।
ਮੈਮ, ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਚੀਜ਼ਾਂ ਵਾਇਰਲ ਹੋ ਜਾਂਦੀਆਂ ਨੇ ਨਾ, ਤੇ ਆਪਾਂ ਦੇਖਦੇ ਹਾਂ ਕਿ ਜਦੋਂ ਆਪਾਂ ATM ਤੋਂ ਪੈਸੇ ਕਢਾਉਣ ਜਾਂਦੇ ਹਾਂ, ਸਭ ਤੋਂ ਪਹਿਲਾਂ ਬਹੁਤ ਜ਼ਰੂਰੀ ਹੁੰਦਾ ਹੈ, ਸਾਨੂੰ ਐਮਰਜੈਂਸੀ ਹੁੰਦੀ ਹੈ, ATM 'ਚ ਵੜ ਗਏ, ਪਰ ਮੈਸੇਜ ਆਉਂਦਾ ਤੁਹਾਡਾ ਕੈਸ਼ ਜਿਹੜਾ ਵਿਡਰੋਲ ਹੋ ਚੁੱਕਿਆ, ਪਰ ਸਾਡੇ ਹੱਥ 'ਚ ਕੈਸ਼ ਹੀ ਨਹੀਂ ਹੁੰਦਾ। ਤੇ ਪਤਾ ਲੱਗਦਾ ਹੈ ਕਿ ਉਸ ਮਸ਼ੀਨ 'ਚ ਕੋਈ ਫਾਲਟ ਹੈਗਾ ਹੈ। ਲੇਕਿਨ ਇੱਕ ਵੀਡੀਓ ਜਿਹੜੀ ਵਾਇਰਲ ਹੋਈ ਹੈ, ਜਿੱਥੇ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿੱਥੋਂ ਪੈਸੇ ਨਿਕਲਦੇ ਨੇ ਉੱਥੇ ਟੇਪ ਲਾ ਦਿੱਤੀ ਬਿਲਕੁਲ, ਮੈਂ ਵੀਡੀਓ ਦੇਖ ਕੇ ਪਹਿਲਾਂ ਮੈਨੂੰ ਬਹੁਤ ਹਾਸਾ ਆਇਆ ਵੀ ਆਹ ਕੀ ਕੀਤਾ ਹੋਇਆ, ਵਿਚਾਰੇ ਦਾ ਨੁਕਸਾਨ ਵੀ ਕਿੰਨਾ ਹੈ, ਅਫਸੋਸ ਵੀ ਹੋਇਆ ਕਿ ਇੱਕ ਬੰਦੇ ਨੂੰ ਐਮਰਜੈਂਸੀ ਹੈ, ਪੈਸੇ ਕਢਾਉਣੇ ਆ ਤੇ ਇੱਥੇ ਕਾਰੀਗਰੀ ਕਰੀ ਬੈਠੇ ਨੇ।
ਟੇਪ ਲਗਾ ਦਿੱਤੀ ਜਾਂਦੀ ਹੈ। ਕਿਤੇ ਨਾ ਕਿਤੇ ਮੈਮ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਸ ਤਰੀਕੇ ਦੇ ਹੱਥ ਕੰਡੇ ਅਪਣਾਏ ਜਾਂਦੇ ਆ ਕਿ ਬਿਨਾਂ ਮਿਹਨਤ ਕੀਤੇ ਕਿਸੇ ਦੀ ਲਹੂ ਪਸੀਨੇ ਦੀ ਜਿਹੜੀ ਕਮਾਈ ਆ ਆਪਣੇ ਕੋਲੇ ਲਈ ਜਾਵੇ, ਠੀਕ ਹੈ। ਔਰ ਜਦੋਂ ਇਹ ਵੀਡੀਓ ਮੇਰੇ ਤੱਕ ਪਹੁੰਚੀ ਸੀ, ਮੈਂ ਵੀਡੀਓ ਦੇਖੀ ਸੀ, ਮੈਨੂੰ ਬੜੀ ਹੈਰਾਨਗੀ ਹੋਈ ਸੀ ਕਿ ਹੁਣ ਇਹਨਾਂ ਨੇ ਆਹ ਵੀ ਤਰੀਕਾ ਅਪਣਾ ਲਿਆ। ਪਹਿਲਾਂ ਤਾਂ ਲੋਕਾਂ ਦੀਆਂ ਜੇਬਾਂ ਕੱਟੀਆਂ ਜਾਂਦੀਆਂ ਸੀਗੀਆਂ ਔਰ ਇੱਕ ਵਾਰੀ ਵੀਡੀਓ ਦੇਖੀ ਸੀਗੀ ਕਿ ਇੱਕ ਬਜ਼ੁਰਗ ਸੀ, ਉਹਨੂੰ ਆਪਣਾ ਪਿੰਨ ਨਹੀਂ ਸੀ ਭਰਨਾ ਆਉਂਦਾ। ਉਹਨੇ ਕਿਸੇ ਨੂੰ ਕਿਹਾ ਵੀ ਮੇਰੀ ਹੈਲਪ ਕਰ ਦੇ ਔਰ ਉਹ ਬੰਦੇ ਨੂੰ ਨੇ ਜਦੋਂ ਆਪਣਾ ਪਿੰਨ ਦੱਸਿਆ, ਉਹਨੇ ਫਿਲ ਕੀਤਾ, ਉਹਨੇ ਸਾਰੇ ਪੈਸੇ ਉਹਦੇ ਹੀ ਕਢਾ ਲਏ। ਪਰ ਜਦੋਂ ਆਹ ਵੀਡੀਓ ਸਾਹਮਣੇ ਆਈ, ਮੈਨੂੰ ਖੁਦ ਨੂੰ ਇਦਾਂ ਲੱਗਾ ਕਿ ਜੇਕਰ ਤੁਸੀਂ ਕਿਸੇ ਦੀ ਹੈਲਪ ਨਹੀਂ ਕਰ ਸਕਦੇ, ਤੁਸੀਂ ਕਿਸੇ ਦੀ ਇਦਾਂ ਲਹੂ ਪਸੀਨੇ ਦੀ ਕਮਾਈ ਖੋਹਣਾ ਵੀ ਕਿਤੇ ਨਾ ਕਿਤੇ ਗਲਤ ਮੰਨਿਆ ਜਾਂਦਾ। ਔਰ ਮੈਨੂੰ ਲੱਗਦਾ ਵੀ ਬੈਂਕਾਂ ਇਹਦੇ ਲਈ ਰਿਸਪੌਂਸੀਬਲ ਨੇ, ਕਿਉਂਕਿ ਪ੍ਰਾਈਵੇਟ ਬੈਂਕ ਹੋਵੇ ਜਾਂ ਸਰਕਾਰੀ ਬੈਂਕ ਹੋਵੇ, ਬੈਂਕ ਦੀ ਰਿਸਪੌਂਸਿਬਿਲਟੀ ਬਣਦੀ ਆ। ਸਪੋਜ਼ HDFC bank ਆ, SBI bank ਆ, ਔਰ ਬੈਂਕ ਦਾ ਫਰਜ਼ ਬਣਦਾ ਕਿ ਆਪਣਾ ਇੱਕ ਇੱਕ ਸਿਕਿਉਰਿਟੀ ਗਾਰਡ ਬੈਂਕ ਦੇ ਬਾਹਰ ਹੋਵੇ, ATM ਦੇ ਬਾਹਰ ਹੋਵੇ, ਤਾਂ ਕਿ ਲੋਕਾਂ ਨੂੰ ਇਸ ਤਰ੍ਹਾਂ ਦੀ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਦੇਖੋ, ਜੇ ਸਿਕਿਉਰਿਟੀ ਗਾਰਡ ਨਹੀਂ ਹੋਏਗਾ ਤਾਂ ਹੀ ਕੋਈ ਅੰਦਰ ਵੜਿਆ ਹੋਏਗਾ, ਠੀਕ ਹੈ, ਉਹਨੇ ਅੰਦਰ ਜਾ ਕੇ ਟੇਪ ਲਗਾਈ ਹੋਏਗੀ, ਕਿੰਨੀ ਮਿਹਨਤ ਕੀਤੀ ਹੋਏਗੀ, ਔਰ ਜਿਸ ਤੋਂ ਬਾਅਦ ਔਰ ਕਸਟਮਰ ਨੂੰ ਮੈਸੇਜ ਵੀ ਆ ਗਿਆ ਕਿ ਇਹ ਮੈਸੇਜ ਨਹੀਂ ਆਇਆ ਕਿ ਤੁਹਾਡਾ ਕੈਸ਼ ਜਾਂ ਅੰਦਰ ਹੀ ਰਹਿ ਗਿਆ ਜਾਂ ਕੁਝ ਹੋ ਗਿਆ, ਉਹਨੂੰ ਮੈਸੇਜ ਆਇਆ ਕੈਂਸਲੇਸ਼ਨ ਦਾ। ਔਰ ਉਸ ਤੋਂ ਬਾਅਦ ਉਹ ਵਾਪਸ ਉੱਥੋਂ ਚਲਾ ਜਾਂਦਾ। ਜਦੋਂ ਉਹ ਵਾਪਸ ਚਲਾ ਜਾਂਦਾ, ਉਹਦੇ ਪਿੱਛੋਂ ਹੀ ਕੋਈ ਬੰਦਾ ਆਉਂਦਾ ਔਰ ਉਹ ਸਾਰੀ ਟੇਪ ਉਤਾਰ ਕੇ ਪੈਸੇ ਕਢਵਾ ਕੇ ਲੈ ਜਾਂਦਾ।
ਬਿਲਕੁਲ। ਮੈਨੂੰ ਇਹ ਲੱਗਦਾ ਹੈ ਨਾ ਕਿ ਇਹ ਜਿਹੜੀ ਚੀਜ਼ ਹੈ, ਜਿਵੇਂ ਤੁਸੀਂ ਕਿਹਾ ਨਾ ਕਿ ਬੈਂਕ ਭਾਵੇਂ ਸਰਕਾਰੀ ਹੈ ਜਾਂ ਪ੍ਰਾਈਵੇਟ ਬੈਂਕ ਹੈਗਾ ਨਾ, ਸਿਕਿਉਰਿਟੀ ਗਾਰਡ ਹੋਣਾ ਚਾਹੀਦਾ। ਆਪਾਂ ਦੇਖਦੇ ਕਿ ATM ਤੋਂ ਬਾਹਰ ਸਿਕਿਉਰਿਟੀ ਗਾਰਡ ਹੁੰਦੇ ਵੀ ਹੈ, CCTV ਵਿੱਚ ਘਰ ਲੱਗੇ ਹੋਏ ਨੇ, ਉਸ ਦੇ ਬਾਵਜੂਦ ਅਜਿਹੇ ਕਾਰਨਾਮੇ ਹੋ ਜਾਂਦੇ ਨੇ।
ਹਾਂਜੀ।
ਲੇਕਿਨ ਸਮਝ ਇਹ ਨਹੀਂ ਆਉਂਦੀ ਕਿ ਆਖਿਰ ਮੌਕੇ ਤੇ ਇਹ ਚੀਜ਼ਾਂ ਕਰਨ ਨੂੰ ਲੋਕਾਂ ਨੂੰ ਮੌਕਾ ਮਿਲ ਕਿਵੇਂ ਜਾਂਦਾ ਹੈ, ਸਿਕਿਉਰਿਟੀ ਗਾਰਡ ਹੈਗਾ ਤਾਂ ਵੀ।
ਮੈਨੂੰ ਪਰਸਨਲੀ ਇਦਾਂ ਲੱਗ ਰਿਹਾ ਕਿ ਬਾਕੀ ਦੇਸ਼ਾਂ ਤੁਸੀਂ ਜਾਓਗੇ, ਚਲੋ ਤੁਸੀਂ ਨਾ ਦੁਬਈ ਦੀ ਗੱਲ ਲੈ ਲਓ, ਕੋਈ ਵੀ ਬੰਦਾ ਕ੍ਰਾਈਮ ਕਰਦਾ, ਉਸੇ ਵੇਲੇ ਮੌਤ ਦੇ ਬਦਲੇ ਉਹਨੂੰ ਮੌਤ ਦਿੱਤੀ ਜਾਂਦੀ ਹੈ। ਔਰ ਜੋ ਰੇਪਿਸਟ ਹੁੰਦਾ, ਉਹਨੂੰ ਉਸ ਵੇਲੇ ਕਹਿ ਲਓ ਚੌਂਕ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਦੇ ਨਾਲ ਬਦਸਲੂਕੀ ਕੀਤੀ ਜਾਂਦੀ ਆ, ਔਰ ਉਹ ਚੀਜ਼ ਦੇਖ ਕੇ ਬਾਕੀ ਲੋਕਾਂ ਦੇ ਵਿੱਚ ਨਾ ਡਰ ਪੈਦਾ ਹੋ ਜਾਂਦਾ। ਸਾਡੇ ਇੰਡੀਆ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਅਪਰਾਧੀ ਨੂੰ ਛੱਡ ਦਿੱਤਾ ਜਾਂਦਾ, ਬਿਲਕੁਲ ਡਰ ਨਹੀਂ, ਕੋਈ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ। ਔਰ ਉਹਨੂੰ ਏਦਾਂ ਲੱਗਦਾ ਵੀ ਛੋਟੀਆਂ-ਛੋਟੀਆਂ ਗੱਲਾਂ ਕਰਕੇ ਜੇ ਮੈਂ ਏਦਾਂ ਲੋਕਾਂ ਦਾ ਹਰਜ਼ਾਨਾ ਖਾ ਲੂੰਗਾ ਜਾਂ ਮੈਂ ਆਹ ਗਲਤੀ ਕਰ ਲੂੰਗਾ, ਮੈਨੂੰ ਕੀ ਹੀ ਹੋ ਜਾਊਗਾ, ਜੇਲ੍ਹ ਹੋ ਜਾਊਗੀ 6 ਮਹੀਨਿਆਂ ਦੀ, ਵੱਧ ਤੋਂ ਵੱਧ ਜੁਰਮਾਨਾ ਹੋ ਜਾਊਗਾ, ਔਰ ਪਿੱਛੇ ਨਾ ਪਿੱਛੇ ਕੋਈ ਨਾ ਕੋਈ ਤਾਂ ਸਪੋਰਟ ਹੁੰਦੀ ਹੋਈ ਆ। ਆਪਣੇ ਇਹ ਚੀਜ਼ਾਂ ਦੀ ਕਮੀ ਹੋਣ ਕਰਕੇ ਨਾ ਆ ਜਿਹੜੇ ਅਪਰਾਧ ਨੇ ਲਗਾਤਾਰ ਵੱਧਦੇ ਜਾਂਦੇ ਨੇ।
ਤੁਹਾਨੂੰ ਕੀ ਲੱਗਦਾ ਹੈ ਕਿ ਠੀਕ ਹੈ, ਆਪਾਂ ਅਪਰਾਧ ਦੀ ਵੀ ਗੱਲ ਕਰਦੇ ਪਏ ਹਾਂ ਨਾ ਕਿ ਉਹ ਅਪਰਾਧ ਇਦਾਂ ਦੇ ਕਰ ਜਾਂਦੇ ਨੇ, ਪਿੱਛੋਂ ਸਪੋਰਟ ਵੀ ਹੋ ਸਕਦੀ ਹੈ। ਖੈਰ, ਅਜਿਹੇ ਅਪਰਾਧਾਂ ਨੂੰ ਅੰਜਾਮ ਦੇਣ ਲਈ ਕਿਸੇ ਦਾ ਸਪੋਰਟ ਤਾਂ I think ਨਹੀਂ ਹੋਏਗਾ, ਲੇਕਿਨ ਇਹ ਮਜਬੂਰ ਹੋ ਸਕਦੇ ਨੇ ਇਹੋ ਜਿਹੇ ਕੰਮ ਕਰਨ ਨੂੰ। ਚੋਰੀ ਹੈ, ਡਕੈਤੀ ਹੈ, ਭਾਵੇਂ ATM ਦੇ ਵਿੱਚ ਚੇਪੀ ਲਾਤੀ ਜਾਂ ਕਿਸੇ ਦੇ ਪਿੰਨ ਨੂੰ ਉਹਨਾਂ ਨੇ ਕੈਚ ਕਰ ਲਿਆ ਤੇ ਸਫਾਇਆ ਕਰਤਾ। ਇਹ ਜਿਹੜੀ ਮਜਬੂਰੀਆਂ ਨੇ, ਬੇਰੁਜ਼ਗਾਰੀ ਹੋ ਸਕਦੀ ਹੈ, ਮਹਿੰਗਾਈ ਹੋ ਸਕਦੀ ਹੈ, ਕਿਉਂਕਿ ਅਨਪੜ੍ਹਤਾ ਵੀ ਹੈ ਵਿਚਕਾਰ, ਉਹਨਾਂ ਨੂੰ ਜਾਣਕਾਰੀ ਨਹੀਂ, ਉਹਨਾਂ ਨੂੰ ਕਿਸੇ ਤਰੀਕੇ ਨਾਲ ਆਪਣੀ ਚੀਜ਼ ਨੂੰ ਪੂਰੀ ਕਰਨੀ ਹੈ ਜਾਂ ਬੁਰੀ ਲੱਤ ਕਹਿ ਸਕਦੇ ਹੋ ਨਸ਼ੇ ਦੀ, ਨਸ਼ੇ ਖਾਤਰ ਉਹਨਾਂ ਨੂੰ ਪੈਸਾ ਚਾਹੀਦਾ ਆ।
ਦੇਖੋ, ਬੇਰੁਜ਼ਗਾਰੀ ਤਾਂ ਮੈਮ ਜਿਹਨੇ ਕੰਮ ਕਰਨਾ ਉਹਨੇ ਕਰ ਹੀ ਲੈਣਾ, ਉਹਨੇ ਛੋਟੇ ਤੋਂ ਛੋਟਾ ਕੰਮ ਵੀ ਕਰ ਲੈਣਾ। ਔਰ ਜਿਹੜੇ ਨਸ਼ੇੜੀ ਲੋਕ ਨੇ, ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਨੂੰ ਨਹੀਂ ਪਤਾ ਵੀ ਮਿਹਨਤ ਕਿੱਦਾਂ ਕਰੀਦੀ ਹੈ। ਉਹਨਾਂ ਨੂੰ ਨਹੀਂ ਪਤਾ ਬੇਰੁਜ਼ਗਾਰੀ ਕੀ ਹੁੰਦੀ ਆ, ਉਹਨਾਂ ਨੂੰ ਮਿਹਨਤ ਦਾ ਨਹੀਂ ਪਤਾ, ਉਹਨਾਂ ਨੂੰ ਮਹਿੰਗਾਈ ਦਾ ਨਹੀਂ ਪਤਾ। ਉਹਨਾਂ ਨੂੰ ਪਤਾ ਹੁੰਦਾ ਤਾਂ ਸਿਰਫ ਨਸ਼ੇ ਦਾ। ਔਰ ਉਹ ਚਾਹੁੰਦੇ ਨੇ ਵੀ ਨਸ਼ੇ ਦੀ ਲਤ ਪੂਰੀ ਹੋ ਜਾਏ, ਚਾਹੇ ਕਿਸੇ ਨੂੰ ਮਾਰ ਕੇ ਹੋ ਜਾਏ, ਚਾਹੇ ਕਿਸੇ ਦਾ ਹੱਕ ਹਰਾਮ ਕਰਕੇ ਹੋ ਜਾਏ।
ਬਿਲਕੁਲ। ਜਿਹੜੇ ਵੀ ਦਰਸ਼ਕ ਦੇਖ ਰਹੇ ਨੇ, ਜੇਕਰ ਇਸ ਪੁਆਇੰਟ ਨੂੰ ਲੈ ਕੇ ਜਦੋਂ ਵੀ ਖਾਸ ਕਰਕੇ ATM ਵਾਲੀ ਗੱਲ, ਜਦੋਂ ਜਾਂਦੇ ਨੇ ਅੰਦਰ ਤਾਂ ਤੁਸੀਂ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ। ਕਿਸੇ ਨੂੰ ਤੁਸੀਂ ਜੇ ATM ਨਹੀਂ ਵੀ ਵਰਤਣਾ ਆਉਂਦਾ ਤਾਂ ਸਾਵਧਾਨੀ ਦੇ ਨਾਲ ਕੋਈ ਐਜੂਕੇਟਡ ਅੰਦਰੋਂ ਸਟਾਫ ਲਿਆ ਕੇ ਉਸ ਨੂੰ ਗੱਲ ਕਰਨੀ ਹੈ ਵੀ ATM ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਹੈ, ਪੈਸਾ ਨਿਕਲਿਆ ਨਹੀਂ ਨਿਕਲਿਆ, ਤਾਂ ਵੀ ਤੁਸੀਂ ਪੂਰੀ ਬਾਰੀਕੀ ਦੇ ਨਾਲ ਜਾਂਚ ਕਰਨਾ ਹੈ ਵੀ ਕਿਤੇ ਜਿੱਥੋਂ ਪੈਸੇ ਨਿਕਲਦੇ ਨੇ ਉੱਥੇ ਕੋਈ ਪ੍ਰੋਬਲਮ ਤਾਂ ਨਹੀਂ ਜਾਂ ਕਿਸੇ ਨੇ ਛੇੜਖਾਨੀ ਤਾਂ ਨਹੀਂ ਕੀਤੀ ਹੈ। ਇਸ ਕਰਕੇ ਧਿਆਨ ਜ਼ਰੂਰ ਰੱਖਣਾ, ਕਿਉਂਕਿ ਖੂਨ ਪਸੀਨੇ ਦੀ ਕਮਾਈ ਹੁੰਦੀ ਹੈ ਤੇ ਜੇਕਰ ਕੋਈ ਅਜਿਹੀ ਹਰਕਤ ਕਰਕੇ ਜੇ ਉਹ ਲੁੱਟ ਲੈ ਜਾਏ ਸਾਡੀ ਕਮਾਈ ਨੂੰ ਤਾਂ ਦੁੱਖ ਬਹੁਤ ਜ਼ਿਆਦਾ ਹੁੰਦਾ ਹੈ। ਦੂਜੀ ਗੱਲ ਕਰਦੇ ਹਾਂ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕਾਫੀ ਜ਼ਿਆਦਾ ਵਾਇਰਲ ਹੋਈ ਹੈ, ਦੇਸੀ ਘਿਓ ਦਾ ਕੰਟੇਨਰ ਜਿਹੜਾ ਉਹ ਪਲਟ ਗਿਆ ਤੇ ਲੋਕਾਂ ਨੇ ਲੁੱਟ ਮਚਾਤੀ ਹੈ। ਬਹੁਤ ਸਾਰੀ ਵੀਡੀਓਜ਼ ਵਾਇਰਲ ਹੋਈਆਂ ਨੇ, ਕਈ ਫਲ ਫਰੂਟ ਸਬਜ਼ੀਆਂ ਜਾਂ ਕਹਿ ਲਓ ਥੋੜੀ ਦੇਰ ਪਹਿਲਾਂ ਇੱਕ ਬੂਟਾਂ ਦਾ ਟਰੱਕ ਵੀ ਪਲਟ ਗਿਆ ਸੀਗਾ। ਤਾਂ ਲੋਕੀ ਕੀ ਕਰਦੇ ਨੇ, ਉਸ ਨੂੰ ਸਮੇਟਣ ਦੀ ਬਜਾਏ ਲੁੱਟ ਕਰਨੀ ਸ਼ੁਰੂ ਕਰ ਦਿੰਦੇ ਨੇ। ਇਹ ਬੜੀ ਨਿਖੇਧੀ ਵਾਲੀ ਗੱਲ ਹੈ। ਪਰ ਇਹ ਵੀ ਕਹਿੰਦੇ ਨੇ ਕਿ ਚਲੋ ਵਿਚਾਰੇ ਜੇ ਚੱਕ ਲੈਂਦੇ ਨੇ, ਨੁਕਸਾਨ ਹੋਣ ਦੇ ਨਾਲ ਕਿਸੇ ਦੇ ਘਰ ਪਹੁੰਚ ਜੂਗੀ, ਖਾਣ ਪੀਣ ਵਾਲੀ ਕਿਸੇ ਦੇ ਮੂੰਹ ਲੱਗ ਜੂਗਾ।
ਨਹੀਂ, ਇਹ ਗੱਲ ਨਾਲ ਮੈਂ ਬਿਲਕੁਲ ਐਗਰੀ ਕਰਦੀ ਹਾਂ। ਤੁਸੀਂ ਘਿਓ ਦੇ ਕੰਟੇਨਰ ਦੀ ਗੱਲ ਕਰਦੇ ਹੋ, ਠੀਕ ਆ, ਸੜਕ ਤੇ ਡਿੱਗ ਗਿਆ। ਔਰ ਤੁਸੀਂ ਪੁਆਇੰਟ ਬੜਾ ਸੋਹਣਾ ਦਿੱਤਾ, ਮੈਨੂੰ ਬਹੁਤ ਅੱਛਾ ਲੱਗਾ ਕਿ ਵੇਸਟ ਹੋਣ ਦੇ ਨਾਲੋਂ ਕਿਸੇ ਦੇ ਚੀਜ਼ ਮੂੰਹ 'ਚ ਪੈ ਜੇ, ਉਹ ਜ਼ਿਆਦਾ ਬੈਟਰ। ਕਿਉਂਕਿ ਕਹਿੰਦੇ ਹੁੰਦੇ ਨੇ ਵੀ ਜਿਹੜਾ ਗਰੀਬ ਦਾ ਮੂੰਹ ਹੁੰਦਾ ਨਾ, ਗੁਰੂ ਦੀ ਗੋਲਕ ਹੁੰਦੀ ਹੈ।
ਔਰ ਇਨਸਾਨੀਅਤ ਉੱਥੇ ਸ਼ਰਮਸਾਰ ਹੁੰਦੀ ਆ ਜਦੋਂ ਲੋਕ ਨੇ ਜਿਹੜੇ ਬੰਦੇ ਦੀ ਹੈਲਪ ਨਹੀਂ ਕਰਦੇ, ਜਿਹੜਾ ਡਰਾਈਵਰ ਡਿੱਗਿਆ ਉਹਦੀ ਹੈਲਪ ਨਹੀਂ ਕਰਦੇ, ਪੀਪੇ ਭਰ ਕੇ ਘਿਓ ਇਕੱਠਾ ਕਰਨਾ ਸ਼ੁਰੂ ਕਰ ਦਿੰਦੇ।
ਬਿਲਕੁਲ ਉਹੀ ਗੱਲ ਹੈ, ਤੁਸੀਂ ਕਹਿੰਦੇ ਚਲੋ ਠੀਕ ਹੈ ਕਿਸੇ ਦੇ ਮੂੰਹ ਲੱਗ ਜਾਵੇ, ਲੇਕਿਨ ਜੇ ਉਹ ਇਕੱਠਾ ਕਰ ਕਰਕੇ ਜਿਹੜਾ ਲੈ ਕੇ ਜਾ ਰਿਹਾ ਸੀ, ਜੇ ਉਹਨੂੰ ਮਦਦ ਕਰ ਦਿੰਦੇ ਤਾਂ ਉਹਦੀ ਤਾਂ ਭਰਪਾਈ ਹੋ ਜਾਂਦੀ ਥੋੜੀ ਬਹੁਤ, ਉਹਦਾ ਤਾਂ ਨੁਕਸਾਨ ਸਾਰਾ ਹੋ ਗਿਆ, ਨਾ ਉਹਨੂੰ ਕਿਤੇ ਸਰਕਾਰੀ ਮੁਆਵਜ਼ਾ ਮਿਲਣਾ।
ਉਹਦੀ ਭਰਪਾਈ ਹੋ ਜਾਣੀ ਸੀ। ਤਾਂ ਪੂਰਾ ਮਾਮਲਾ ਹਰਿਆਣਾ ਤੋਂ ਚੱਲ ਰਿਹਾ।
ਬਿਲਕੁਲ ਹਰਿਆਣੇ ਦੀ ਵੀਡੀਓ ਹੈ, ਇਹ ਕਿਤੇ ਵੀ ਵਾਪਰ ਸਕਦੀ ਹੈ, ਭਾਵੇਂ ਹਰਿਆਣੇ 'ਚ ਹੋਵੇ, ਆਪਣੇ ਪੰਜਾਬ ਦੇ ਕਿਸੇ ਕੋਨੇ 'ਚ ਹੋ ਸਕਦੀ ਹੈ ਇਹੋ ਜਿਹੀ ਘਟਨਾ। ਲੇਕਿਨ ਸਵਾਲ ਉੱਠਦਾ ਹੈ ਕਿ ਜੇ ਅਸੀਂ ਉਸ ਦੀ ਮਦਦ ਨਹੀਂ ਕਰ ਰਹੇ, ਉਹਦਾ ਨੁਕਸਾਨ ਹੋ ਗਿਆ, ਅਸੀਂ ਆਪਣਾ ਫਾਇਦਾ ਜ਼ਰੂਰ ਦੇਖ ਲਿਆ ਕਿ ਚਲੋ ਫ੍ਰੀ ਦੇ ਵਿੱਚ ਸਾਨੂੰ ਕੋਈ ਚੀਜ਼ ਮਿਲੇਗੀ।
ਔਰ ਉਹ ਵੀਡੀਓਜ਼ ਦੇ ਵਿੱਚ ਵੀ ਕੀ ਕਰਦੀਆਂ ਨੇ, ਦੋ ਲੇਡੀਜ਼ ਆਉਂਦੀਆਂ ਨੇ, ਉਹਨਾਂ ਦੇ ਹੱਥ 'ਚ ਚਾਹੇ ਉਹਨਾਂ ਨੂੰ ਡੱਬੇ ਮਿਲਦੇ ਆ, ਡੋਲੂ ਮਿਲਦੇ ਆ, ਬਾਲਟੀਆਂ ਮਿਲਦੀਆਂ ਨੇ, ਭਰ ਭਰ ਕੇ ਇਕੱਠਾ ਕਰਕੇ ਲੈ ਕੇ ਜਾਂਦੀਆਂ। ਤੁਹਾਨੂੰ ਮੈਂ ਦੱਸਦੀ ਮੈਮ, ਉਹ ਪਾਈਪ 'ਚੋਂ ਆ ਰਿਹਾ, ਪੁਲ ਦੇ ਉੱਤੇ ਨਾ ਪਾਈਪ ਬਣੀ ਹੋਈ ਆ ਜਿੱਥੋਂ ਗੰਦਾ ਪਾਣੀ ਆਉਂਦਾ, ਔਰ ਕੰਟੇਨਰ ਪੁਲ ਦੇ ਉੱਤੋਂ ਜਦੋਂ ਪਲਟਦਾ ਉਹ ਪਾਈਪਾਂ ਦੇ ਰਾਹੀਂ ਥੱਲੋਂ, ਤੁਸੀਂ ਦੇਖੋ ਪਾਈਪਾਂ ਕਿੰਨੀਆਂ ਗੰਦੀਆਂ ਨੇ, ਕਿੰਨੀ ਗੰਦੀ ਮਿੱਟੀ ਜੰਮੀ ਹੁੰਦੀ ਆ, ਔਰ ਉਹਦੇ ਚੋਂ ਘਿਓ ਆਉਂਦਾ। ਲੋਕਾਂ ਦੀ ਨੀਅਤ ਇੰਨੀ ਮਾੜੀ ਹੋ ਗਈ ਆ ਵੀ ਹੁਣ ਗੰਦਾ ਘਿਓ ਮਿੱਟੀ ਵਾਲਾ ਖਾਣ ਲਈ ਉਹ ਮਜਬੂਰ ਹੋ ਗਏ ਨੇ। ਔਰ ਕਿਤੇ ਨਾ ਕਿਤੇ ਕਹਿ ਸਕਦੇ ਆ ਜਿਹੜੀ ਇਨਸਾਨੀਅਤ ਆ ਨਾ, ਇੱਕ ਵੱਡੀ ਦਰਿਆਦਿਲੀ ਵਾਂਗੂ ਜਾਣੀ ਜਾਂਦੀ ਸੀ ਕਿ ਇਨਸਾਨ ਨੇ ਜਿਹੜੇ ਜਾਨਵਰਾਂ ਤੋਂ ਬਹੁਤ ਅਲੱਗ ਨੇ, ਪਰ ਇਹਨਾਂ ਨੇ ਜਾਨਵਰਾਂ ਨੂੰ ਵੀ ਪਿੱਛੇ ਛੱਡਤਾ।
ਪਿੱਛੇ ਛੱਡਤਾ, ਬਿਲਕੁਲ। ਇੱਥੇ ਵੀ ਆਪਾਂ ਇੱਕ ਵਾਰ ਕਹਿ ਸਕਦੇ ਹਾਂ ਕਿ ਜਿਹੜੇ ਮਤਲਬ ਇੰਨਾ ਗੰਦਗੀ ਚੋਂ ਵੀ ਸਮਾਨ ਕੱਢ ਕੇ ਖਾਣ ਨੂੰ ਮਜਬੂਰ ਨੇ, ਤਾਂ ਕਿਤੇ ਨਾ ਕਿਤੇ ਇਹ ਮਹਿੰਗਾਈ ਦੀ ਮਾਰ ਝੱਲ ਰਹੇ ਕਿਉਂਕਿ ਹੁਣ ਥੋੜੇ ਦਿਨ ਪਹਿਲਾਂ ਹੁਣ GST ਵੀ ਲੱਗ ਗਈ, ਉਹ ਵੀ ਫੁੱਲੀਆਂ ਤੇ ਵੀ ਲੱਗ ਗਈ, ਪੌਪਕੌਰਨ ਤੇ, ਜੋ ਆਮ ਬੰਦਾ ਘਰੇ ਥੋੜੇ ਜਿਹੇ ਪੈਸੇ ਖਰਚ ਕੇ ਖਾ ਲੈਂਦਾ ਸੀ, ਉਹਦੇ ਤੇ ਵੀ GST ਲਾ ਦਿੱਤੀ ਹੈ।
ਮਹਿੰਗਾਈ ਦੀ ਮਾਰ ਝੱਲਦੇ ਪਏ ਨੇ। ਉਹਦੇ ਤੇ ਵੀ GST ਲਾਤੀ ਹੈ।
ਤਾਂ ਫਿਰ ਇਨਸਾਨ ਜਿਹੜਾ ਆ, ਜਿਹੜਾ ਗਰੀਬੀ ਰੇਖਾ ਤੋਂ ਹੀ ਬਹੁਤ ਥੱਲੇ ਆ, ਉਹ ਸ਼ਾਇਦ ਇਹੀ ਹਰਕਤਾਂ ਕਰਨ ਨੂੰ ਮਜਬੂਰ ਹੋਊਗਾ।
ਕਰਨ ਲਈ ਮਜਬੂਰ ਹੋ ਜਾਂਦੇ ਨੇ।
ਲੇਕਿਨ ਸੋਚਣਾ ਵੀ ਚਾਹੀਦਾ ਹੈ ਕਿ ਜਿਹਦਾ ਨੁਕਸਾਨ ਹੋਇਆ ਉਹਦੇ ਬਾਰੇ ਵੀ ਸੋਚਣਾ ਚਾਹੀਦਾ ਵੀ ਉਹਦੀ ਭਰਪਾਈ ਕੌਣ ਕਰੇਗਾ।
ਸੋਚਣਾ ਚਾਹੀਦਾ।
ਜਿਹੜੇ ਵੀ ਦਰਸ਼ਕ ਤੁਸੀਂ ਦੇਖ ਰਹੇ ਹੋ, ਮੈਂ ਚਾਹਾਂਗੀ ਕਿ ਅਜਿਹੀ ਹਰਕਤਾਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਨੂੰ ਦੱਸਣਾ ਵੀ ਕੀ ਇਹ ਸਹੀ ਕਰ ਰਹੇ ਸੀ ਲੋਕ, ਜਾਂ ਜਿਹਦਾ ਨੁਕਸਾਨ ਹੋਇਆ ਵਾ ਉਹਦੀ ਭਰਪਾਈ ਕਿਸ ਤਰ੍ਹਾਂ ਹੋ ਸਕਦੀ ਹੈ, ਜਾਂ ਇਸ ਦੇ ਵਿੱਚ ਪ੍ਰਸ਼ਾਸਨ ਨੂੰ ਇਨਵੋਲਵ ਹੋਣਾ ਚਾਹੀਦਾ ਜਾਂ ਸਰਕਾਰ ਨੂੰ ਇਨਵੋਲਵ ਹੋਣਾ ਚਾਹੀਦਾ। ਵਿਚਾਰ ਜ਼ਰੂਰ ਸਾਂਝੇ ਕਰਨਾ ਸਾਡੇ ਨਾਲ, ਕਿਉਂਕਿ ਅਸੀਂ ਤੁਹਾਡੇ ਵਿਚਾਰਾਂ ਨੂੰ ਵੀ ਇਸ ਪ੍ਰੋਗਰਾਮ ਦੇ ਲਈ ਜਨਤਕ ਜ਼ਰੂਰ ਕਰਾਂਗੇ। ਅਗਲੀ ਗੱਲ ਕਰਦੇ ਹਾਂ ਮੈਮ, ਇੱਕ ਨਵਾਂ ਕਾਨੂੰਨ ਬਾਰੇ ਗੱਲ ਕਰਦੇ ਹਾਂ ਨਾ।
ਹਾਂਜੀ।
ਅਸੀਂ ਅਕਸਰ ਰਿਸ਼ਤਿਆਂ ਦੀ ਗੱਲ ਕਰਦੇ ਹਾਂ ਕਿ ਰਿਸ਼ਤੇ ਬਣੇ ਰਹਿਣ ਹਰ ਘਰ ਦੇ ਵਿੱਚ, ਪਰ ਅੱਜ ਦੇ ਜ਼ਮਾਨੇ ਦੇ ਵਿੱਚ ਉਹ ਰਿਸ਼ਤੇ ਟੁੱਟਦੇ ਹੋਏ ਨਜ਼ਰ ਆ ਰਹੇ ਨੇ। ਗੱਲ ਕਰਦੇ ਹਾਂ ਕਿ ਪਹਿਲਾਂ ਦੇ ਦਿਨਾਂ ਦੇ ਵਿੱਚ ਜੇਕਰ ਰਿਸ਼ਤਿਆਂ ਦੇ ਵਿੱਚ ਦਰਾਰ ਪੈਂਦੀ ਸੀ, ਖਾਸ ਕਰਕੇ ਪਤੀ ਪਤਨੀ ਦੇ ਵਿਚਕਾਰ, ਤੇ ਉਹਨਾਂ ਦਾ ਤਲਾਕ ਤੱਕ ਦੀ ਜੇਕਰ ਨੌਬਤ ਆਉਂਦੀ ਹੈ ਤਾਂ ਇਹ ਫੈਸਲਾ ਹੁੰਦਾ ਹੈ ਕਿ ਜਿਹੜਾ ਪਤੀ ਹੈ ਉਹ ਆਪਣੀ ਪਤਨੀ ਨੂੰ ਖਰਚਾ ਦੇਵੇਗਾ।
ਖਰਚਾ ਦੇਗਾ।
ਠੀਕ ਹੈ।
ਡਿਵੋਰਸ ਤੋਂ ਬਾਅਦ।
ਡਿਵੋਰਸ ਤੋਂ ਬਾਅਦ। ਹੁਣ ਕੀ ਹੋ ਰਿਹਾ ਵਾ ਕਿ ਇੱਕ ਮਾਮਲਾ ਜਿਹੜਾ ਦੇਖਣ ਨੂੰ ਮਿਲਿਆ ਜਿਹਦੇ ਵਿੱਚ ਕਾਨੂੰਨ ਇਹ ਲਾਗੂ ਹੋ ਗਿਆ ਕਿ ਹੁਣ ਨੂੰਹ ਨੂੰ ਵੀ ਜਿਹੜਾ ਆ ਉਹ ਖਰਚੇ ਦੇਣੇ ਪੈਣੇ ਆ ਤਲਾਕ ਤੋਂ ਬਾਅਦ। ਤੇ ਤੁਸੀਂ ਕੀ ਕਹਿਣਾ ਚਾਹੋਗੇ, ਇਹ ਥੋੜਾ ਤੁਸੀਂ ਆਪਣੇ ਵਿਚਾਰ ਦਿਓ ਇਹਦੇ ਤੇ।
ਤਾਂ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਹਰਿਆਣੇ ਦਾ ਕੇਸ ਸੀ ਆ।
ਜੀ।
ਪਤੀ ਦੀ ਮੌਤ ਹੋ ਜਾਂਦੀ ਹੈ, ਪਤੀ ਸਰਕਾਰੀ ਨੌਕਰੀ ਤੇ ਹੁੰਦਾ। ਪਤੀ ਦੀ ਮੌਤ ਤੋਂ ਬਾਅਦ ਜਿਹੜੀ ਨੌਕਰੀ ਹੈ ਬੇਸਿਕਲੀ ਪਰਿਵਾਰ ਚੋਂ ਕਿਸੇ ਇੱਕ ਮੈਂਬਰ ਨੂੰ ਮਿਲਦੀ ਹੈ ਜਿਹੜਾ ਸਮਰੱਥ ਹੁੰਦਾ। ਔਰ ਉਹਦਾ ਜਦੋਂ ਵਿਆਹ ਹੋਇਆ ਹੁੰਦਾ, ਫਿਰ ਉਹ ਨੌਕਰੀ ਉਹਦੀ ਪਤਨੀ ਨੂੰ ਮਿਲ ਜਾਂਦੀ ਹੈ। ਇਹ ਕੇਸ 'ਚ ਕੀ ਹੁੰਦਾ, ਪਤਨੀ ਸਰਕਾਰੀ ਨੌਕਰੀ ਲੈ ਲੈਂਦੀ ਹੈ, ਉਸ ਤੋਂ ਬਾਅਦ ਆਪਣੇ ਬੱਚੇ ਲੈ ਕੇ ਆਪਣੇ ਪੇਕੇ ਰਹਿਣਾ ਸ਼ੁਰੂ ਕਰ ਦਿੰਦੀ ਹੈ। ਤਾਂ ਜਿਹੜਾ ਸਹੁਰਾ ਪਰਿਵਾਰ ਹੁੰਦਾ, ਨੂੰਹ ਦਾ ਜਾ ਕੇ ਦਰ ਖੜਕਾਉਂਦਾ ਵੀ ਬਈ ਸਰਕਾਰੀ ਨੌਕਰੀ ਸਾਡੇ ਮੁੰਡੇ ਦੀ ਤੈਨੂੰ ਮਿਲੀ ਹੈ, ਤਾਂ ਥੋੜਾ ਖਰਚਾ ਸਾਨੂੰ ਵੀ ਦੇ ਦੇ। ਔਰ ਜਦੋਂ ਨੂੰਹ ਮਨਾ ਕਰ ਦਿੰਦੀ ਹੈ ਤਾਂ ਪਰਿਵਾਰ ਦੇ ਵੱਲੋਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਂਦਾ ਕਿ ਸਾਡੀ ਪਤੀ, ਮਤਲਬ ਸਾਡੇ ਬੇਟੇ ਦੀ ਮੌਤ ਹੋ ਗਈ ਹੈ ਔਰ ਨੌਕਰੀ ਹੈ ਜਿਹੜੀ ਉਹਦੀ ਪਤਨੀ ਨੂੰ ਮਿਲ ਗਈ ਔਰ ਸਾਨੂੰ ਖਰਚਾ ਦੇਣ ਤੋਂ ਇਨਕਾਰ ਕਰਦੀ ਪਈ ਆ। ਜਦੋਂ ਨੂੰਹ ਨੂੰ ਪਤਾ ਲੱਗਦਾ ਵੀ ਮੇਰਾ ਸਹੁਰਾ ਪਰਿਵਾਰ ਹਾਈ ਕੋਰਟ 'ਚ ਪਹੁੰਚ ਗਿਆ, ਫਿਰ ਨੂੰਹ ਵੀ ਪਟੀਸ਼ਨ ਪਾ ਦਿੰਦੀ ਹੈ। ਔਰ ਜਦੋਂ ਪੂਰਾ ਮਾਮਲਾ ਹਾਈ ਕੋਰਟ ਦੇ ਵੱਲੋਂ ਐਕਸਪਲੇਨ ਕੀਤਾ ਜਾਂਦਾ ਤਾਂ ਉਹਨਾਂ ਦੇ ਵੱਲੋਂ ਡਿਸੀਜਨ ਲਿਆ ਜਾਂਦਾ ਔਰ ਪੁੱਛਿਆ ਜਾਂਦਾ ਸਹੁਰੇ ਪਰਿਵਾਰ ਤੋਂ ਕਿ ਤੁਸੀਂ ਇਹ ਪਤਨੀ ਤੋਂ ਕਿਉਂ ਮੰਗਦੇ ਪਏ ਹੋ, ਪਹਿਲਾਂ ਹੀ ਉਹਦਾ ਪਤੀ ਸਿਰ ਤੇ ਨਹੀਂ ਹੈਗਾ। ਤਾਂ ਫਿਰ ਮਾਪਿਆਂ ਦੇ ਵੱਲੋਂ ਜਵਾਬ ਦਿੱਤਾ ਜਾਂਦਾ ਕਿ ਬਾਕੀ ਬੱਚੇ ਪ੍ਰਾਈਵੇਟ ਜੌਬ ਤੇ ਆ ਔਰ ਅਸਮਰਥ ਨੇ, ਉਹ ਆਪਣੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਦੇ ਨਾਲ ਕਰਦੇ ਪਏ ਆ। ਔਰ ਇਹ ਚੀਜ਼ ਤਾਂ ਸਾਨੂੰ ਸਾਰਿਆਂ ਨੂੰ ਪਤਾ ਕਿ ਜੋ ਬੰਦਾ ਸਰਕਾਰੀ ਨੌਕਰੀ ਤੇ ਹੁੰਦਾ, ਉਹਦਾ ਪੈਕੇਜ ਅੱਛਾ ਹੁੰਦਾ। ਅਸੀਂ ਸਾਰੇ ਇਸ ਚੀਜ਼ ਤੋਂ ਅਵੇਅਰ ਆ। ਤਾਂ ਇਸ ਕਰਕੇ ਸਰਕਾਰ ਫੈਸਲਾ ਸੁਣਾ ਦਿੰਦੀ ਹੈ ਕਿ ਹੁਣ ਤੋਂ ਬਾਅਦ ਕੋਈ ਵੀ ਪਤੀ ਹੈ ਜਿਸ ਦੀ ਡੈਥ ਹੋਊਗੀ, ਉਹ ਸਰਕਾਰੀ ਨੌਕਰੀ ਤੇ ਹੋਊਗਾ ਔਰ ਨੌਕਰੀ ਜਿਹੜੇ ਵੀ ਮੈਂਬਰ ਨੂੰ ਮਿਲਦੀ ਹੈ, ਚਾਹੇ ਉਹਦਾ ਭਰਾ ਹੋਵੇ ਚਾਹੇ ਪਤਨੀ ਨੂੰ ਹੋਵੇ, ਉਹਦੇ ਪੇਰੈਂਟਸ ਨੂੰ 10,000 ਰੁਪਏ ਪ੍ਰਤੀ ਮਹੀਨਾ ਗੁਜ਼ਾਰਾ ਭੱਤਾ ਦੇਣਾ ਹੋਊਗਾ।
ਬਿਲਕੁਲ, ਕਿਤੇ ਨਾ ਕਿਤੇ ਗੱਲ ਜਿਹੜੀ ਹੈ, ਕਾਨੂੰਨ ਜਿਹੜਾ ਬਣਿਆ ਉਹ ਸਹੀ ਬਣਿਆ ਹੈ, ਕਿਉਂਕਿ ਲੋਕ ਨਜਾਇਜ਼ ਫਾਇਦਾ ਵੀ ਚੱਕਦੇ ਨੇ ਤੇ ਜੇਕਰ ਸਰਕਾਰੀ ਨੌਕਰੀ ਕਿਸੇ ਦੇ ਹੱਥ ਲੱਗਦੀ ਹੈ, ਹਾਲਾਂਕਿ ਦੇਖੋ ਕਿੰਨੇ ਬੱਚੇ ਨੇ ਸਰਕਾਰੀ ਨੌਕਰੀਆਂ ਦੇ ਲਈ ਅਪਲਾਈ ਕਰਦੇ ਨੇ, ਮਿਹਨਤ ਕਰਦੇ ਨੇ, ਪਰ ਖੱਜਲ ਖੁਆਰ ਵੀ ਹੁੰਦੇ ਨੇ, ਪੇਪਰ ਲੀਕ ਹੋ ਜਾਂਦੇ ਨੇ, ਮਾਰ ਝੱਲਦੇ ਨੇ।
ਸਹੀ ਬਣਿਆ ਮੈਡਮ। ਅਪਲਾਈ ਕਰਦੇ ਨੇ।
ਪਰ ਕਿਸੇ ਨੂੰ ਵੀ ਜੇਕਰ ਨੌਕਰੀ ਮਿਲ ਜਾਂਦੀ ਹੈ ਤਾਂ ਉਹਨੂੰ ਆਪਣੇ ਪੇਰੈਂਟਸ ਦਾ ਖਿਆਲ ਜ਼ਰੂਰ ਰੱਖਣਾ ਚਾਹੀਦਾ ਹੈ।
ਕਿਉਂਕਿ ਵਿਆਹ ਤੋਂ ਪਹਿਲਾਂ ਮੈਮ ਜਿਹੜੇ ਪੇਰੈਂਟਸ ਹੁੰਦੇ ਆ, ਉਹਨਾਂ ਦਾ ਬਹੁਤ ਵੱਡਾ ਰੋਲ ਹੁੰਦਾ। ਠੀਕ ਆ, ਫੀਸਾਂ ਭਰਨੀਆਂ, ਸਰਕਾਰੀ ਪੇਪਰ ਏਦਾਂ ਨਹੀਂ ਦਿੱਤੇ ਜਾਂਦੇ, ਉਸ ਤੋਂ ਪਹਿਲਾਂ ਉਹਦੀ ਫੀਸ ਅਟੈਂਪਟ ਹੁੰਦੀ ਆ ਔਰ ਫਿਰ ਉਹਦੀਆਂ ਬੁੱਕਸ ਖਰੀਦਣੀਆਂ, ਉਹ ਸਾਰਾ ਖਰਚਾ ਪੇਰੈਂਟਸ ਵੱਲੋਂ ਕੀਤਾ ਜਾਂਦਾ। ਔਰ ਕਿਤੇ ਨਾ ਕਿਤੇ ਫੈਸਲਾ ਬਿਲਕੁਲ ਸਹੀ ਲਿਆ, ਪੇਰੈਂਟਸ ਨੇ ਸਾਰੀ ਉਮਰ ਮਿਹਨਤ ਕੀਤੀ, ਆਪਣੇ ਬੱਚੇ ਦੇ ਉੱਤੇ ਇਨਵੈਸਟ ਕੀਤਾ, ਹਾਲਾਂਕਿ ਉਹ ਬੋਲ ਕੇ ਨਹੀਂ ਸੁਣਾ ਸਕਦੇ, ਔਰ ਉਹਨਾਂ ਦੇ ਬੁਢਾਪੇ ਟਾਈਮ ਬੱਚਿਆਂ ਦੀ ਹੀ ਕਮਾਈ ਉਹਨਾਂ ਦੇ ਕੰਮ ਆਉਣੀ ਹੁੰਦੀ ਆ। ਮੈਨੂੰ ਲੱਗਦਾ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਜੋ ਵੀ ਡਿਸੀਜਨ ਲਿਆ, 100% ਸ਼ੋਰ ਆ ਔਰ ਕਿਤੇ ਨਾ ਕਿਤੇ ਪੇਰੈਂਟਸ ਨੂੰ ਵੀ ਇਹ ਡਿਸੀਜਨ ਬਹੁਤ ਅੱਛਾ ਲੱਗੂਗਾ। ਉਹਨਾਂ ਦੇ ਮਾਈਂਡ 'ਚੋਂ ਇੱਕ ਹੁਣ ਚੀਜ਼ ਖਤਮ ਹੋ ਗਈ ਆ ਕਿ ਸਾਡਾ ਬੱਚਾ ਦੁਨੀਆ ਤੋਂ ਗਿਆ ਔਰ ਸਾਡਾ ਰੋਟੀ ਪਾਣੀ ਬੰਦ ਹੋ ਜੂ। ਹੁਣ ਉਹਨਾਂ ਦੇ ਮਾਈਂਡ 'ਚੋਂ ਚੀਜ਼ ਖਤਮ ਹੋ ਗਈ, ਕਿਤੇ ਨਾ ਕਿਤੇ ਉਹਨਾਂ ਦੇ ਮਨ ਨੂੰ ਵੀ ਸੰਤੁਸ਼ਟੀ ਮਿਲਦੀ ਆ ਕਿ ਜੇਕਰ ਰੱਬ ਨਾ ਕਰੇ ਇਦਾਂ ਦੀ ਕੋਈ ਅਣਸੁਖਾਵੀਂ ਘਟਨਾ ਹੋ ਵੀ ਜਾਂਦੀ ਹੈ ਨਾ, ਤਾਂ ਅਸੀਂ ਫਿਰ ਵੀ ਕਿਤੇ ਨਾ ਕਿਤੇ ਸੇਫ ਮਹਿਸੂਸ ਕਰਦੇ ਹਾਂ।
ਬਿਲਕੁਲ, ਸਰਕਾਰਾਂ ਦੇ ਵੱਲੋਂ ਦੇਖੋ ਸਕੀਮ ਤਾਂ ਬਹੁਤ ਹੁੰਦੀ ਹੈ, ਪਰ ਕਈ ਲੋਕਾਂ ਤੱਕ ਪਹੁੰਚਦੀ ਨਹੀਂ ਹੈਗੀ।
ਪਹੁੰਚਦੀ ਨਹੀਂ।
ਲੇਕਿਨ ਘਰਾਂ ਦੇ ਵਿੱਚ ਜਿਹੜੇ ਕਲੇਸ਼ ਨੇ, ਉਹ ਕਈ ਘਟਨਾਵਾਂ ਨੂੰ ਵੀ ਅੰਜਾਮ ਦੇ ਜਾਂਦੇ ਨੇ। ਪਰ ਅੱਜ ਕੱਲ੍ਹ ਜਿਹੜੀ ਘਟਨਾਵਾਂ ਵਾਪਰਦੀਆਂ ਪਈਆਂ ਨੇ ਕਿ ਤੁਸੀਂ ਦੇਖਦੇ ਹੋ ਸੁਸਾਈਡ ਕੇਸ ਬਹੁਤ ਜ਼ਿਆਦਾ ਹੋ ਰਹੇ ਨੇ ਲੜਕਿਆਂ ਦੇ ਵੱਲੋਂ ਨਾ, ਤੇ ਹੁਣ ਕਿਤੇ ਐਂ ਲੱਗਦਾ ਹੈ ਕਿ ਇੱਕ ਹੋਰ ਕਾਨੂੰਨ ਨਾ ਨਵਾਂ ਬਣ ਜੇ, ਕਿਉਂਕਿ ਬਾਰ-ਬਾਰ ਇਹ ਸਵਾਲ ਉੱਠਦਾ ਪਿਆ ਵੀ ਕੁੜੀਆਂ ਕਰਕੇ ਜਿਹੜੀਆਂ ਖਾਸ ਕਰਕੇ ਮੈਰਿਡ ਕਪਲ ਨੇ, ਉਹਨਾਂ ਦੀ ਪਤਨੀਆਂ ਕਰਕੇ ਲੜਕੇ ਸੁਸਾਈਡ ਕਰ ਰਹੇ ਨੇ, ਉਹਨਾਂ ਦਾ ਵਾਸਤੇ ਕਾਨੂੰਨ ਨਹੀਂ ਬਣਦਾ ਪਿਆ। ਕੁੜੀਆਂ ਦਾ ਪਿੱਛੇ ਜਿਹੜਾ ਕਾਨੂੰਨ ਹੈਗਾ ਆ, ਉਹ ਉਹਨਾਂ ਦਾ ਮਿਸਯੂਜ਼ ਵੀ ਕਰਦੀਆਂ ਨੇ, ਕੇਸ ਚੜਾ ਦਿੰਦੇ ਨੇ ਤੇ ਕੇਸ ਜਿੱਤ ਵੀ ਜਾਂਦੇ ਨੇ, ਕਿੰਨੇ ਕਿੰਨੇ ਕਰੋੜਾਂ ਰੁਪਈਏ ਮੰਗ ਲਿੱਤੇ ਜਾਂਦੇ ਨੇ। ਪਰ ਕਈ ਲੋਕ ਹੈਗੇ ਨੇ ਇਸ ਤੇ ਸਵਾਲ ਚੁੱਕ ਰਹੇ ਨੇ, ਖਾਸ ਕਰਕੇ ਜਿਹੜਾ ਇੱਕ ਮੋਦੀ ਜੀ ਦਾ ਉਹ ਨਾਰਾ ਨਾ, ਬੇਟੀ ਬਚਾਓ ਬੇਟੀ ਪੜ੍ਹਾਓ, ਇਸ ਦੇ ਅਗੇਂਸਟ ਜਿਹੜੇ ਨੇ ਉਹ ਆਵਾਜ਼ ਚੱਕੀ ਜਾ ਰਹੀ ਹੈ। ਹੁਣ ਕਹਿੰਦੇ ਨੇ ਬੇਟਾ ਬਚਾਓ ਤੇ ਬੇਟਾ ਪੜ੍ਹਾਓ। ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਕਿੱਥੇ ਡਿਫਰੈਂਸ ਲੱਗ ਰਿਹਾ?
ਮੈਨੂੰ ਬੇਸਿਕਲੀ ਮੈਡਮ ਲੱਗਦਾ ਕਿ ਹਿਸਟਰੀ ਆਲਵੇਜ਼ ਰਿਪੀਟ। ਪਹਿਲਾਂ ਮੁੰਡਿਆਂ ਨੇ ਬਹੁਤ ਨਜਾਇਜ਼ ਫਾਇਦਾ ਚੱਕਿਆ ਕੁੜੀਆਂ ਦਾ। ਤੁਸੀਂ ਜ਼ਿਆਦਾ ਦੂਰ ਨਾ ਜਾਓ, ਪਹਿਲਾਂ ਰਿਸ਼ਤੇ ਹੁੰਦੇ ਸੀਗੇ ਕਿ ਮੁੰਡਾ ਪੀਆਰ ਆ, ਕੁੜੀ ਉਹਦੇ ਸਿਰ ਤੇ ਬਾਹਰ ਜਾਂਦੀ ਹੈ, ਠੀਕ ਹੈ, ਔਰ ਮੁੰਡਾ ਬਾਹਰ ਜਾ ਕੇ ਮੁੱਕਰ ਜਾਂਦਾ ਸੀ, ਮੁੰਡਾ ਉਧਰ ਹੀ ਕੋਈ ਹੋਰ ਵਿਆਹ ਕਰਵਾ ਲੈਂਦਾ ਸੀ, ਕੁੜੀ ਦਾ ਸਾਰਾ ਫਿਊਚਰ ਸਪੋਇਲ। ਔਰ ਕਿੰਨੀਆਂ ਪੰਜਾਬੀ ਮੂਵੀਜ਼ ਵੀ ਆਈਆਂ ਨੇ ਰਿਪਰੈਜ਼ੈਂਟ ਕਰਨ ਲਈ, ਲੋਕਾਂ ਨੂੰ ਸਮਝਾਉਣ ਦੇ ਲਈ ਕਿ ਆਪਣੀਆਂ ਕੁੜੀਆਂ ਨੂੰ ਆਪਣੇ ਕੋਲ ਰੱਖ ਲਓ, ਪੀਆਰ ਦੇ ਚੱਕਰਾਂ 'ਚ ਨਾ ਪਾਓ। ਔਰ ਥੋੜੇ ਟਾਈਮ ਬਾਅਦ ਕੀ ਹੋਇਆ, ਹਿਸਟਰੀ ਚੇਂਜ ਹੋਈ, ਸੇਮ ਕੇਸਸ ਹੋਇਆ ਕਿ ਹੁਣ ਕੁੜੀਆਂ ਆਇਲਸ ਕਰਦੀਆਂ ਨੇ, ਮੁੰਡੇ ਵਾਲੇ ਸਾਰਾ ਖਰਚਾ ਕਰਦੇ, ਹੁਣ ਕੁੜੀਆਂ ਬਾਹਰ ਜਾ ਕੇ ਮੁੱਕਰਦੀਆਂ ਨੇ।
ਕੁੜੀਆਂ ਬਾਹਰ ਜਾ ਕੇ ਮੁੱਕਰ ਜਾਂਦੀਆਂ ਨੇ। ਤਾਂ ਕਿਤੇ ਨਾ ਕਿਤੇ ਬਿਲਕੁਲ ਇਤਿਹਾਸ ਕਹਿੰਦੇ ਨੇ ਦੁਹਰਾਇਆ ਜਾਂਦਾ ਹੈ, ਲੇਕਿਨ ਅੱਜ ਦੇ ਬਦਲਦੇ ਸਮਾਜ ਵਿੱਚ ਜੋ ਹਾਲਾਤ ਨੇ, ਸ਼ਾਇਦ ਸਮਝਣਾ ਵੀ ਚਾਹੀਦਾ ਹੈ, ਲੇਕਿਨ ਜੇਕਰ ਕੋਈ ਮੁੱਕਰ ਜਾਵੇ ਉਹਦਾ ਕੁਝ ਕਹਿ ਨਹੀਂ ਸਕਦੇ, ਨਾ ਕਰਿਆ ਜਾ ਸਕਦਾ ਹੈ। ਤੇ ਸਬਕ ਜ਼ਰੂਰ ਲੈਣਾ ਚਾਹੀਦਾ ਅਜਿਹੀਆਂ ਚੀਜ਼ਾਂ ਤੋਂ। ਬਹੁਤ ਸਾਰੇ ਅਜਿਹੇ ਹਾਦਸੇ ਦੇਖਣ ਨੂੰ ਮਿਲਦੇ ਨੇ। ਤੇ ਮੈਂ ਇੱਥੇ ਕਹਿਣਾ ਚਾਹਾਂਗੀ ਦਰਸ਼ਕਾਂ ਨੂੰ ਕਿ ਜਿਹੜੇ ਅਸੀਂ ਕਾਨੂੰਨ ਦੀ ਗੱਲ ਕੀਤੀ ਹੈ ਕਿ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਜੋ ਡਿਸੀਜਨ ਲਿੱਤਾ ਗਿਆ ਕਿ ਕੋਈ ਵੀ ਸਰਕਾਰੀ ਨੌਕਰੀ ਜੇ ਕਿਸੇ ਵੀ ਪਰਿਵਾਰ ਨੂੰ ਮਿਲਦੀ ਹੈ ਤੇ ਉਸ ਦਾ ਆਪਣੇ ਪੇਰੈਂਟਸ ਨੂੰ ਖਰਚਾ ਦੇਣਾ ਬਣਦਾ ਹੈ। ਇਹ ਨਿਯਮ ਤੁਹਾਨੂੰ ਕਿਵੇਂ ਦਾ ਲੱਗਿਆ ਹੈ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਚੰਗਾ ਲੱਗਿਆ ਕਿ ਮਾੜਾ ਲੱਗਿਆ, ਜੋ ਵੀ ਤੁਹਾਡੇ ਵਿਚਾਰ ਹੋਣਗੇ ਕਮੈਂਟ ਬਾਕਸ 'ਚ ਦਿਓ ਸਾਨੂੰ, ਤਾਂ ਕਿ ਅਸੀਂ ਜਨਤਕ ਕਰ ਸਕੀਏ ਤੁਹਾਡੇ ਵਿਚਾਰਾਂ ਨੂੰ। ਸਾਨੂੰ ਦਿਓ ਇਜਾਜ਼ਤ, ਧੰਨਵਾਦ।